ਹੈਗਾ ਜ਼ੋਰ। ਉਹ ਢਾਈ ਸੌ ਭਰੀ ਪਈ ਤੀ, ਆਹ ਲਾਈਨ ਚੱਕ ਹੋ ਰਹੀ ਹੈ ਢਾਈ ਸੌ ਚੋਂ,
ਲੈ ਬਾਈ ਦੋ ਦੋ ਸੌ ਅੱਜ ਬਾਈ।
ਢਾਈ ਸੌ ਚੋਂ ਆਹ ਲਾਈਨ ਚੱਕ ਹੋ ਰਹੀ ਹੈ। ਹਲੇ ਵੀ ਤੇਰੀ ਭਰੀ ਮੰਨ ਕੇ ਚੱਲ, ਜੇ ਚਾਲੀ ਭਰੀਆਂ ਚੱਕ ਕੇ ਦੋ ਸੌ ਭਰੀ ਤੋਂ ਉੱਪਰ ਪਈ ਆ। ਪਰ ਸਲਾਣੇ ਸਲਾਣੇ ਚਾਲਾ।
ਕਿੱਥੇ
ਸਤਿ ਸ੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ। ਲੱਗੇ ਭਾਈ ਲੱਦਣ, ਮੀਂਹ ਵੀ ਦੱਸਿਆ ਵਾ ਰਾਤ ਨੂੰ ਅੱਜ। ਵਧੀਆ ਲੱਦ ਹੋ ਗਿਆ ਤੇ ਮਾੜਾ ਜਿਹਾ ਵੀ ਪੈ ਗਿਆ ਫੇਰ ਕਿੱਥੇ ਨਿਕਲਣਾ।
ਹਾਂ ਆਓ ਉਹ ਵੀ ਵੱਢ ਕੇ ਵਿੱਚ ਹਟੇ ਨਹੀਂ ਹੈਗੇ।
ਨਾਲੇ ਕਿਹਾ ਤਾਂ ਇਹਨਾਂ ਤੂੰ ਹੀ ਲੇਟ ਹੋ ਗਿਆ ਥੋੜਾ ਜਿਹਾ, ਨਹੀਂ ਕਿਤੇ ਰੋਕ ਦੇਣੇ ਤੇ।
ਮੈਂ ਹੈਂ ਕਹਿੰਦੇ ਇਹ ਗੰਨਾ ਹੋਣਾ ਨਹੀਂ ਜੀ, ਐਂ ਹੋ ਜਾਣਾ, ਮੈਨੂੰ ਕਹਿੰਦੇ ਘਟ ਜਾਣਾ।
ਲੈ
ਮੈਂ ਚੱਲ ਪਾ ਲਓ
ਹੁਣ ਥੱਲੇ ਜਿਹੜਾ ਟੋਟੀ ਕਰੀ ਵੀ ਇੰਨੀ
ਮੈਂ ਕਹਿੰਦਾ ਤੁਹਾਡੀ ਇੱਕ ਇੱਕ ਵਾਰ ਇੱਕ ਪਰਚੀ ਖੜੀ, ਮੈਂ ਕਹਿੰਦਾ ਲੈ ਕਲਾਕਾਰ ਲੱਗਦਾ ਮੈਨੂੰ ਖੜਾ
ਗੰਨਾ। ਹਲੇ ਵੀ ਮੈਂ ਕਿਹਾ ਸੱਠ ਨਾ ਪਰਚੀ ਨਹੀਂ ਹੋਣੀ, ਸੱਠ ਕੁਇੰਟਲ ਹੋਣਾ।
ਲੈ ਹੁਣ ਕਿੱਥੇ ਉਹ ਸੱਠ ਸੱਤਰ ਕੁਇੰਟਲ ਹੋਊਗਾ ਬਸ।
ਯਾਰ। ਆ ਦੇ ਇੱਕ ਲੈਣਾ ਕਿ ਨਹੀਂ? ਇੱਕ ਦੋ
ਐ ਗੰਨਾ ਬਹੁਤ ਪਾਤੇ ਇਹਨਾਂ ਨੇ ਤੇ ਦੋ ਸੌ ਭਰੀ ਪਈ ਆ ਜਾਂ
ਇਹ ਚ ਕਿੰਨਾ ਆਦਾ ਪਾਤਾ
ਚਾਰ ਸੌ ਅੱਸੀ ਭਰੀ ਹੋਈ ਹੈ, ਚਾਰ ਸੌ ਅੱਸੀ।
ਕਿਆ ਫੇਰ ਦੇਖ ਲੈ ਹੁਣ ਤੂੰ ਛਡਾ ਦੀ, ਦੂਈ ਚ ਪਾ ਦੂੰਗੇ, ਦੂਈ ਮੈਂ ਛੱਡ ਦੂੰਗੇ, ਛਡਾ ਦੀ ਜਿਹੜੀਆਂ ਰਹਿ ਗਈਆਂ ਵੀਹ ਪੰਜਾਹ ਛਡਾ ਦੀ।
ਭਰੀ ਬਹੁਤ ਭਾਰੀ ਪਾਈ ਹੋਈ ਐ, ਭਰੀ ਬਹੁਤ ਭਾਰੀ ਪਾਈ ਹੋਈ ਐ, ਮੰਨਦੇ ਨਹੀਂ ਹੈਗੇ। ਭਰੀ ਬਹੁਤ ਭਾਰੀ ਪਾਈ ਹੋਈ ਇਹਨਾਂ ਨੇ। ਉਹ ਅੱਜ ਵੀ ਲਾਉਣੀ ਸ਼ਰਤ? ਉਦਣ ਤਾਂ ਹਾਰ ਕੇ ਦੋ ਹਜ਼ਾਰ ਮੇਰਾ ਖਰਾ ਹੋਇਆ ਪਾ ਤੁਹਾਡੇ ਵੱਲ। ਲਾਉਣੀ ਅੱਜ ਹੈ?
ਅੱਜ ਨਹੀਂ ਲਾਉਣਾ ਹੈਗਾ, ਅੱਜ ਨਹੀਂ ਲਾਉਣਾ ਹੈਗਾ।
ਅੱਜ ਲਾਉਣਾ ਕਿ ਨਹੀਂ? ਅੱਜ ਅੱਜ ਵੀ ਦੋ ਹਜ਼ਾਰ ਦੀ। ਜੇ ਤੁਸੀਂ ਜਿੱਤ ਗਏ ਫਿਰ ਬਰਾਬਰ ਹੋ ਜਾਣੀ, ਜੇ ਮੈਂ ਜਿੱਤ ਗਿਆ ਤੁਹਾਡੇ ਵੱਲ ਚਾਰ ਹਜ਼ਾਰ ਹੋ ਜਾਣਾ।
ਇਹ ਟਰੇਲਾ ਕਮਾਇਆ ਤਸਵੀਰ।
ਨਾ ਬਰਾਬਰ ਕਾਹਦੇ ਹੋਣੀ ਹੈ ਭੈਂਸ ਮੈਨੂੰ? ਕੋਈ ਵੀ ਜਿੱਤੇ ਬਰਾਬਰ ਉੱਪਰ ਨਹੀਂ ਹੋਣੀ ਹੈ ਕਿ ਪੈਸੇ ਮੇਰੇ ਜਮਾ ਹੋਣੇ ਆ।
ਹਾਂ ਤੇ ਜੇ ਜੇ ਮੈਂ ਹਾਂ
ਨਾ ਨਾ ਠੀਕ ਹੈ ਗੱਲ।
ਉਹ ਮੋਟੂ ਲਾਉਣੀ ਅੱਜ ਸ਼ਰਤ ਫੇਰ ਹੈ?
ਠੀਕ ਨਹੀਂ ਗੱਲ ਅੱਜ?
ਉਧਰ ਕਿਥੋਂ ਹੋਏ ਆ ਦੋ ਹਜ਼ਾਰ ਰੁਪਇਆ ਲੈਣਾ ਥੋਤੇ ਹਲੇ ਮੈਂ।
ਹਾਂ
ਕਿੰਨੇ ਕੁਆਂਟਲ ਹੋਏ ਤੁਹਾਨੂੰ?
ਕਹਿੰਦੇ ਜੀ ਇੱਕ ਸੌ ਦਸ ਬਾਰਾਂ ਕੁਆਂਟਲ, ਉਹ ਦੂਆ ਕਹੇ ਮੁੜ ਕੇ ਆਊਗਾ ਸੇਖਰ ਗੰਨਾ ਸਾਲੇ ਇੱਕ ਸੌ ਪੰਜ ਕੁਆਂਟਲ, ਪੰਜ ਕਿਲੋ ਘੱਟ ਤਾਂ ਹਲੇ ਇੱਕ ਸੌ ਪੰਜ ਤੇ ਵੀ ਪਚਾਨਵੇਂ ਹੀ ਹੋਇਆ।
ਉਹ ਵੀ ਬਾਅਦ ਚ ਹੋ ਵੱਡਿਆ ਹਲੇ ਹੋਰ ਵੱਡਿਆ ਬਾ ਮੈਂ ਨੇ ਜਦ ਕਿਹਾ ਸੀ ਵੱਡੋ ਮੈਂ ਚਕਾਉਣਾ
ਆ ਚਾਰ ਭਰੀਆਂ ਹੋਰ ਵੱਡੀਆਂ,
ਆਹੋ, ਚਾਰ ਪੰਜ ਭਰੀਆਂ ਫੇਰ ਵੱਡੀ ਘੜੀਆਂ ਇਹਨਾਂ
ਫੇਰ ਫੇਰ
ਪੰਜ ਭਰੀਆਂ ਫੇਰ।
ਨੇ, ਚਾਰ ਪੰਜ ਭਰੀਆਂ ਫੇਰ ਘੜੀਆਂ।
ਦੋ ਕੁਆਂਟਲ ਕਰਨਾ ਫੇਰ ਵੱਢਿਆ ਮੰਨ ਲ
ਉਦੋਂ ਰਸਤੇ ਦਾ ਬਹੁਤ ਔਖਾ ਹੈ।
ਕਹਿੰਦੇ ਚਾਰ ਦਿਨ ਸੁੱਕਾ ਖੜਾ ਰਿਹਾ ਜੀ ਉੱਥੇ, ਮੈਂ ਇੰਨਾ ਸੁੱਕ ਗਿਆ ਫੇਰ।
ਹੋਰ ਇਹ ਕਿੱਥੇ ਉੱਚੀ ਉੱਚੀ ਆਹ ਉਹਦਾ ਪੰਗਾ ਪੈਂਦਾ
ਹੋ ਗਿਆ ਕੁਆਂਟਲ ਦੋ ਕੁਆਂਟਲ ਫਰਕ ਪੈ ਜੂ, ਇੰਨਾ ਥੋੜੀ ਪੈਣ ਲੱਗਿਆ ਤੇ ਦਸ ਕੁਆਂਟਲ ਫਰਕ ਪੈ ਜਾਊਗਾ।
ਕੋਠਾ ਉਧਰ ਬੂਲ ਹੈ।
ਤੂੰ ਤੋਂ ਕੋਲ ਉੱਥੇ ਖੰਭਾ ਇੱਕ ਗਾਹਾਂ ਠੀਕ ਆ, ਇੱਥੇ ਹੀ ਪੰਗਾ
ਪਰਾਂ ਗਾਂ ਠੀਕ ਆ ਵੈਸੇ।
ਗਾਹਾਂ ਤਾਂ ਇੱਥੇ ਹੀ ਆ, ਇੱਥੇ ਪੂਰੀ ਪੂਰੀ ਜੋ ਲੰਘਣੀ ਆ।
ਪੈਂਦਾ।
ਹਲੇ ਤਾਂ ਅਸੀਂ ਪੱਧਰੀ ਕਰਤੀ ਇਹ ਤਾਂ ਬਹੁਤ ਬੁਰਾ ਹਾਲ ਤਾਂ ਨਹੀਂ ਕਿੱਥੇ ਲੰਘਦਾ ਤਾਂ ਉੱਥੇ ਟਰਾਲਾ।
ਹੂੰ
ਬਸ ਅੜੀ ਚੱਲ ਬੰਦਾ
ਨਾ ਇੱਧਰ ਨੂੰ ਇਹ ਇੱਧਰ ਨੂੰ ਮੁੜ ਜਾਣਾ ਟਰੇਲਾ ਯਾਰ ਇਹ।
ਕਿੱਧਰ ਨੂੰ?
ਇੱਧਰ ਨੂੰ ਵੀ ਤੇ ਕਿੰਨੀ ਨੂੰ
ਮੁੜਦਾ ਵੀ ਤੇ ਕਿੰਨੀ ਨੂੰ ਯਾਰ।
ਅਠਾਰਾਂ ਫੁੱਟਾ ਮੁੜ ਜੂਗਾ।
ਹਾਂ ਪੱਪੀ ਮੋੜ ਲੈ ਗਿਆ,
ਉਦਣ ਪੱਪੀ ਮੋੜ ਲੇਗਾ ਫੁੱਲ ਭਰਿਆ ਹੋਇਆ,
ਪਾ ਫਿਰ ਮੋੜ ਲੈ ਜਾਣਾ ਮੈਂ ਵੀ ਹੌਲੀ ਹੌਲੀ।
ਚੜਾ ਕੇ ਮੋੜੀ ਫੁੱਲ।
ਚੜਾ ਕੇ ਮੋੜ ਲਈ,
ਠੀਕ ਨੀ ਗੱਲ?
ਹੂੰ ਆਹੋ ਮੈਂ ਤਾਂ ਕਹਿੰਦਾ ਉੱਥੇ ਪਾਲਟੀ ਮਾਰ ਦੂੰਗੇ ਸਟੈਟੀ ਕੋਲ,
ਉੱਥੇ ਮਾਰ ਲਈ।
ਉੱਥੇ ਸਾਈਡ ਦੱਬ ਦੇਣੀ, ਦੁੱਧ ਦੱਧ ਵਾਲੇ ਕੋਈ ਆਇਆ ਗੱਡੀ ਗੁੱਡੀ ਛੋਟੀ ਮੋਟੀ ਉੱਥੇ ਲੰਘੀ ਜਾਣੀ।
ਹਾਂ ਹਾਂ,
ਆਹੋ ਡਾਲਾ ਬੈਕ ਸੜਕ 'ਤੇ ਖੜਾਉਣਾ।
ਬਹੁਤ ਤੂੰ ਖੜਾਈ ਸੜਕ ਖੜਾਈ ਤੂੰ ਯਾਰ, ਆਏ ਨੰਗੀ ਜਾਣਾ ਬਸ।
ਸੜਕ 'ਤੇ ਖੜਾਉਣਾ, ਐ ਘੁੰਮੀ ਜਾਣਾ ਅਗਲੇ ਨੇ।
ਸੜਕ 'ਤੇ ਖੜਾਉਂਗੇ।
ਮੋਟਰਸਾਈਕਲ ਆਉਂਦੇ ਆ, ਜੇ ਗੱਡੀ ਆਈ ਫੜ ਘੁੰਮ
ਲੋ ਬਾਈ, ਤੁਸੀਂ ਕਦੇ ਕਹਿਣ ਤੇ ਡਿਮਾਂਡ ਵੀ ਦੋ ਸੌ ਦੋ ਸੌ, ਅੱਜ ਲੋਡ ਹੋਏਗਾ ਦੋ ਸੌ।
ਦੋ ਸੌ ਤਾਂ ਨਹੀਂ ਹੁੰਦਾ।
ਦੋ ਸੌ ਹੋ ਜਾਣਾ ਘੱਟ ਦੋ ਸੌ,
ਹਾਂ ਘਟੂਗਾ, ਚੜਾਈ ਨਹੀਂ ਨਾ ਹੈਗੀ ਗੰਨੇ ਦੀ।
ਭਰੀ ਤਾਂ ਉਨੀ ਓ ਅੱਜ ਚੜਾਈ ਨਹੀਂ।
ਚਲ ਦੇਖਦੇ ਆ ਹੁਣ ਲੱਗ ਜੂ ਪਤਾ।
ਜਣੀ ਤੇਰਾ ਅੱਸੀ ਦੇ ਟੱਪ ਜਾਣਾ, ਤੈਨੂੰ ਮੈਂ ਦੱਸਤਾ।
ਇੱਕ ਅੱਸੀ ਦੇ ਉੱਪਰ ਜਾਊਗਾ।
ਬਾਕੀ ਤਾਂ ਉੱਥੇ ਦੱਸੂਗਾ ਜਾ ਕੇ ਹੁਣ।
ਪਹਿਲੇ ਕੰਡਾ ਕਰਾਉਣਾ ਕਰਾ ਲਈ,
ਪਹਿਲਾਂ ਮੈਨੂੰ ਦੇਖਣ ਦੇ ਲਦਾਨ ਜਾਨੀ ਸਾਲਾ ਹੋਰ ਪਵਾ ਦੂੰਗੇ ਵੀਹ ਪੰਜਾਹ ਭਰੀਆਂ ਵੜਾ ਕੇ ਇਹਨਾਂ ਦੇ ਇੱਥੇ ਚ।
ਦੇਖ
ਲੋੜੇ ਨਹੀਂ ਯਾਰ, ਫਿਰ ਉਹਨੂੰ ਕਿਆ ਲੋੜ ਆ, ਜਾਂ ਦੂਈ ਪਰਚੀ ਜਾਣੀ ਉਹ ਇੱਥੇ ਤੇ ਉਈਓ ਜਿਹੜਾ ਹੈਗਾ ਲੈ ਜਾ।
ਮੈਂ ਹਲੇ ਹੋਰ ਤੱਕਦਾ ਤਾਂ ਮੈਂ ਕਹਿੰਦਾ ਮੈਂ ਸੌ ਕੁਆਂਟਲ ਬਚੂਗਾ ਵੱਢ ਕੇ ਦੋ ਸੌ ਘਟ ਗਿਆ ਸਾਲਾ ਹਲੇ।
ਮੈਂ ਕਹਿੰਦਾ ਹੋਈ ਨਹੀਂ ਬਾਈ, ਲੰਬੀ ਬਹੁਤ ਲੰਬੀ ਢੰਗ ਯਾਰ।
ਨਹੀਂ ਨਹੀਂ ਬਹੁਤ ਹੋ ਜਾਂਦੀ ਸੌ ਕੁਆਂਟਲ ਨੂੰ ਵੀ।
ਯਾਰ ਉਦੋਂ ਜਿੰਨਾ ਮੇਰੀ ਸੁਣਗਾ, ਜਿੰਨਾ ਉਦੋਂ ਵੱਢਦੇ ਆ ਨਾ,
ਕਿਹੜੀ ਆਹ
ਸੱਤਰ ਕੁ ਕੁਆਂਟਲ ਗੰਨਾ ਹੋਊਗਾ।
ਚਾਲੀ ਕੁਇੰਟਲ ਗੰਨਾ ਘਟਣਾ ਇਹਦੇ ਮਾ ਸੱਤਰ ਉਹੀ
ਜਿੱਦਾਂ ਜਿੰਨਾ
ਸੱਤਰ ਕੁ ਲਾਇਆ ਮੈਂ।
ਇੱਕ ਸੌ ਦਸ।
ਉਹ ਮੇਰੀ ਹੁਣ ਜਿੰਨਾ ਉਦੋਂ ਵੱਢਦੇ ਆ ਇੱਧਰ ਨੂੰ ਆਏ, ਆਪਾਂ ਕਹਿੰਦੇ ਵੀ ਬਾਬਾ ਥੋੜੀ ਜਗ੍ਹਾ ਵੱਢੀ ਆ,
ਹਾਂ
ਦਸ ਕਰਮਾਂ ਵੱਡੀਆਂ ਤੀਆਂ।
ਉਨੀ ਹੈ ਨਹੀਂ ਇਹ, ਉਨੀ ਹੈ ਨਹੀਂ ਇਹ। ਲੰਬਾਈ ਲੰਬਾਈ ਵੀ ਦੇ ਕਿੰਨੀ ਆ ਫਿਰ, ਲੰਬਾਈ ਦੇ ਕਿੰਨੀ ਆ?
ਹਾਂ ਉੱਨੀ ਗਿਆ ਉੱਨੀ ਗਿਆ ਉੱਨੀ ਗਿਆ ਉਸ ਤਰ੍ਹਾਂ ਹੀ ਵੱਢ ਲਈ
ਜਗ੍ਹਾ ਖਾਸੀ ਖੜੀ ਲੱਗਦੀ ਆ।
ਆਹ ਖੜੀ ਹੈ ਜੀ।
ਜਗ੍ਹਾ ਵੀਰੇ ਪਰਾਂ ਨੂੰ ਬਹੁਤ ਆ।
ਲਾਉਣੀ ਸ਼ਰਤ ਮੇਰੇ ਨਾਲ ਦੱਸੋ ਪਹਿਲਾਂ ਤਾਂ, ਦੋ ਜਣੇ ਮੇਰੇ ਹੱਥ ਲਾ ਜਾਓ।
ਹੈਂ ਆ ਜਾ ਉਧਰ ਨੂੰ ਦਿਖਾਉਂਦਾ ਮੈਂ ਤੈਨੂੰ, ਪਰਾਂ ਨੂੰ ਖਾਸੀ ਆ ਜਗ੍ਹਾ।
ਅੱਜ ਲਾਉਣੀ ਸ਼ਰਤ ਚਾਲੀ ਕੁਇੰਟਲ ਵਾਲੀ ਦਿਖਾ ਦੱਸ ਦੇ, ਮੈਂ ਹੁਣ ਕਹਿ ਦਿੰਦਾ ਪਚਾਸੀ
ਉਹ ਕਿਆ ਲੋੜ ਹੈ ਚਾਲੀ ਕੁਇੰਟਲ ਥੋੜੋ ਇਹ
ਖੜੀਆਂ ਹੀ ਆ ਚਾਲੀ
ਪਚਾਸੀ ਚੱਲ ਇਹ ਮੇਰੇ ਹਿਸਾਬ ਨਾਲ।
ਪਚਾਸੀ ਪਚੂਸੀ ਹੈਗਾ।
ਕਰਮਾਂ ਖੜੀਆਂ ਐ ਲੰਬੀਆਂ,
ਆਹੋ ਫਿਰ
ਫੇਰ
ਆਏ ਨੂੰ ਚਾਲੀ ਕਰਮਾਂ ਲੰਬੀਆਂ ਖੜੀਆਂ।
ਪਚਾਸੀ ਪਲੱਸ ਹੋਣਾ, ਪਰਚੀ ਪੂਰੀ ਹੈ ਇੱਕ ਇਹ। ਯਾਰ ਜਿਹੜੇ ਹਿਸਾਬ ਨਾਲ ਉਦਣ ਔਸਤ ਕੱਢੀ ਤੇ ਆਪਾਂ ਨੇ ਉਨਾ ਕਰਨਾ ਖੜਾ ਇਹ, ਉਦਣ ਸੌ ਹੋ ਗਿਆ ਤਾਂ
ਹੂੰ ਆਹੋ ਹੂੰ ਖੜਾ ਏ।
ਗਏ ਮੁਆਇਨਾ ਕਰਨ, ਹੁਣ ਦੱਸੂਗੇ। ਹਾਂ
ਹਾਂ ਇਧਰੋਂ ਪਾ ਕੇ ਪਕੜ ਨਿਕਲੂਗਾ ਇੱਥੇ ਕਰਕੇ ਮੈਨੂੰ ਮੈਦ
ਪਹਿਲਾਂ ਜੋ ਮਰਾਉਂਗੇ ਇਦਾਂ ਹੀ ਸੁੱਕਾ ਦੇਖਦੇ।
ਨਹੀਂ ਜ਼ੋਰ ਮਾਰ ਕੇ ਫਾਇਦਾ ਪਹਿਲੇ ਹੀ ਪਾ ਲੂੰਗੇ
ਹਾਂ ਬਾਈ ਕਿਆ ਕਹਿੰਦਾ ਦੱਸ ਕਿੰਨਾ ਹੋਊਗਾ?
ਦਸ ਕਰਮਾਂ ਆਏ ਖੜੀਆਂ, ਤੀਹ ਕਰਮਾਂ ਆਏ ਆ।
ਤੂੰ ਆਪਣਾ ਨਿਗਾਹ ਮਾਰ ਵੀ ਗੰਨਾ ਕਿੰਨਾ ਹੋਊ। ਇਹ ਗੰਨਾ ਹੈ ਵੀ ਦੂਆ, ਮੈਂ ਕਹਿੰਦਾ ਇਹ ਇਹ ਬੀਜ ਦੂਆ ਨਾਲੇ ਇਹ।
ਮੈਂ ਪਰਚੀ ਤੇ ਮਾੜਾ ਮੋਟਾ ਘਟਣਾ ਯਾਰ, ਪਰਚੀ ਪਰਚੀ ਤੇ ਮਾੜਾ ਮੋਟਾ ਘਟੂਗਾ।
ਹਾਂ ਇਹ ਇਹਦਾ ਇਹਦਾ ਭਾਅ ਵੀ ਕੱਟਣਾ ਤੇ ਪੰਜਾਹ ਪਚਾਨਵੇਂ ਹੈਗਾ ਇਹ ਅਠਾਰਾਂ ਨਾ ਇਹ।
ਆਹੋ
ਕੱਤੀ ਆ ਵਜਨ ਆਈ ਜੀ ਬਥੇਰਾ ਸਾਲੇ
ਇੱਕ ਬਿੱਗਾ ਜਗ੍ਹਾ ਖੜੀ ਪੂਰੀ ਪੂਰੀ ਇੱਕ ਬਿੱਗਾ ਜਗ੍ਹਾ ਖੜੀ ਆ, ਪਰਚੀ ਹੋ ਜਾਣੀ।
ਹਾਂ ਫਿਰ ਫਿਰ ਹਾਂ ਪਰਚੀ ਹੋਊਗੀ ਨਹੀਂ, ਪਰਚੀ ਹੋਈ ਨਹੀਂ ਪੂਰੀ। ਸ਼ੁਕਰ ਆ ਪਹਿਲੀ ਮੰਨ ਗਏ।
ਕਿੰਨਾ ਲੈ ਉਹ ਬਿੱਗਾ ਜਗ੍ਹਾ ਖੜੀ ਸਾਲਿਆ, ਪੰਜ ਸੌ ਦੀ ਐਵਰੇਜ ਨਿਕਲੀ ਆ।
ਪਚਾਸੀ। ਉਹ ਲਾਉਣੀ ਸ਼ਰਤ,
जब से बोल रहे हैं कि साठे होगा।
ਉਹ ਸ਼ਰਤ ਲਾਉਣੀ ਆ ਸਾਡਾ, ਸ਼ਰਤ ਲਾਉਣੀ ਮੇਰੇ ਨਾਲ, ਸ਼ਰਤ ਲਾਉਣੀ ਕਿੰਨੇ ਦੀ ਹੈ?
ਗੰਨਾ ਸੌ ਕੁਆਂਟਲ ਹੋ ਜਾਣਾ ਮੈਨੂੰ ਲੱਗਦਾ ਇਹ। हाँ हाँ लगाइए। इधर तो बोलता था साठ, मैं बोलता था सत्तर होगा।
ਤੂੰ ਆਪਣੀ ਦੱਸ।
ਖਾਸੀ ਆਇਓ।
ਜਗ੍ਹਾ
ਮੈਂ ਕਹਿੰਦਾ ਪਚਾਸੀ ਪਲੱਸ ਆ ਇਹ।
पचासी प्लस ठीक है, लगाइए।
ਹਾਂ ਦੱਸ ਤੂੰ ਕਿੰਨਾ, ਤੂੰ ਬੋਲ।
ਜਗ੍ਹਾ ਜਗ੍ਹਾ ਖੜੀ ਆ ਪੂਰੀ। ਵੀਹ ਵਿਸਵੇ ਖੜੇ, ਵੀਹ ਵਿਸਵੇ।
हाँ, मैं बोलता है जैसे तो वीर जी बोलता है ना ना साठ तो बहुत है, एक रेड़ी के पर्ची रह गया भाई।
ਲੈ
कौन वाला मैं में लगा छो?
ਲੰਘ ਜਾਣਾ ਬਹੁਤ
कितना का छो? अस्सी।
ਹੋ ਗਿਆ ਬਰਾਬਰ। ਜਾਓ ਗੇਟ ਨੇ ਕਰਤਾ ਹੁਣ ਤਾਂ ਇਹਨਾਂ ਮੈਂ ਕੱਢਤਾ ਉਹੀ ਕੰਮ।
उपले जते उपले जते ई थोड़ी रे पागल। अच्छा ऊ ऊ तो सटल पर सटल है।
ਉਹ ਐਡਾ ਨਹੀਂ ਹੈਗਾ ਉੱਥੇ ਮੁੜਿਆ ਟਰਾਲਾ ਆਰਾਮ ਨਾਲ। ਮੈਂ ਕਹਿੰਦਾ ਚਾਹੀਦੀ ਟਰਾਲਾ ਸਾਲਾ ਬੜਾ
ਬਈ ਤਿਆਰ ਆ ਜੀ।
ਤਿਆਰ ਆ ਭਾਈ ਕੰਮ।
ਕਿਆ ਕਿਆ ਤੇਰਾ
ਓ ਭਾਈ ਓ ਗੱਡੀ ਕਰੀਗਾ ਹਮਾਰੀ ਜੀ, ਟਰੈਕਟਰ ਕੱਢਣੇ ਆ।
ਲੈ ਬਈ ਟੋਚਨ ਪਹਿਲਾਂ ਹੀ ਪਾ ਲਿਆ ਹੈ,
ਪੂਰਾ ਪੂਰਾ ਹੀ ਪਾ
ਹੂੰ
ਪੱਕ ਖਾਣੇ ਵਾਲਾ ਕੰਮ ਨਾ ਕਰੀ, ਸਮਝ ਗਿਆ?
ਤੇ ਰੱਸਾ ਵਧਾਉਣਾ ਪੈਣਾ ਹੋਰ, ਇਹ ਛੋਟਾ ਰੱਸਾ ਇੱਥੇ ਤੇ ਲੈ ਜਾਣਾ, ਪਿੰਡ ਵਧਾਉਣਾ ਪੈਣਾ, ਇਹ ਦੂਆ ਰੱਸਾ ਪਾਉਣਾ ਪੈਣਾ, ਇੱਕ ਆਪਣੇ ਦਾ ਖੋਲ ਕੇ ਪਿੱਛੇ ਪਾ ਦੂੰਗੇ।
ਵਧਾਉਣਾ। ਅੱਛਾ ਅੱਛਾ, ਪੂਰਾ ਨਹੀਂ ਪੈਣਾ ਹੈ, ਟੈਟ ਵੀ ਹੋਣਾ ਨਾ।
ਹਾਂ ਉਹਦੇ ਦੋ ਗੇੜ ਹੋਰ ਵੀ ਲੱਗ ਜਾਣੇ, ਦੋ ਗੇੜ ਲੱਗ ਜੂਗੇ ਹੋਰ ਇਹਦੇ ਉੱਪਰ, ਦੋ ਗੇੜ
ਬੜਾ ਸਾਈਜ਼ ਆਇਆ
ਤਿੰਨ ਗੇੜੇ, ਤਿੰਨ ਗੇੜੇ ਲਾਇਆ, ਤਿੰਨ ਗੇੜੇ ਉੱਧਰ ਹੀ ਭਾਈ ਟਰਾਈ ਲੋਡ ਹੋ ਗਈ।
ਤਿੰਨ ਬਸ ਫਿਰ। ਹੂੰ
ਆ ਵੀ ਕਰ ਲੈਣੀ ਆਪਾਂ ਨੇ, ਫਿਰ ਪਿੰਡ ਜਾ ਕੇ ਲੋਡ ਕਰ ਦੇ ਇਹਨੂੰ।
ਆਹ ਹੋਰ ਕੀ
ਹੁਣ ਰਾਤ ਨੂੰ ਕਰ ਦੂੰਗਾ, ਦਿਨ ਚ ਕਰੂੰਗਾ ਕੱਲ ਨੂੰ।
ਲੈ ਲੈ ਹੁਣ ਕਰਨੀ ਹੈ ਨਾ ਨੇ, ਕਰਕੇ ਜਾਉਂਗੇ ਇਹ।
ਆਹੋ ਟਾਈਮ ਪਿਆ ਹਲੇ ਤਾਂ।
ਹਾਲਾ ਟਾਈਮ ਪਿਆ, ਕੱਲ ਨੂੰ ਤਾਂ ਮੀਂਹ ਦੱਸਿਆ ਪਿਆ ਖਬਰੇ ਕਿਆ ਬਣਨਾ ਦੇ।
ਰਾਤ ਨੂੰ ਮੀਂਹ ਤਾਂ, ਰਾਤ ਨੂੰ ਮੀਂਹ ਤਾਂ,
ਆਹੋ ਰਾਤ ਦਿਨ ਬਣੀ ਆ ਕੱਲ ਨੂੰ, ਫੇਰ ਰਾਤ ਨੂੰ ਕਿਆ ਕਿਆ ਜੀ ਤੇ ਆ ਦਸ ਵਜੇ ਤੇ
ਦਿਨ ਮੈਂ ਵੀ ਹੈਗਾ ਕੱਲ ਨੂੰ। ਕੱਲ੍ਹ ਸੱਠ ਪਰਸੈਂਟ ਆ, ਰਾਤ ਨੂੰ ਤੀਹ ਕੁ ਪਰਸੈਂਟ ਆ। ਅੱਠ ਵਜੇ, ਦਸ ਵਜੇ, ਇੱਕ ਵਜੇ ਆਏ
ਮਾੜੀ ਮੋਟਾ ਗਿਣੀਆਂ।
ਪੈ ਪੈਣ ਨੂੰ ਰੁਕਣੇ ਐ ਵੀ ਐਂ ਪੈਣਾ, ਉਹ ਨਹੀਂ ਪਤਾ ਇਹਦਾ ਪੈਣ ਲੱਗੇ ਕਿਹੜਾ ਕਿਹੜਾ ਰੁਕਣਾ ਜੇ ਪੈਣ ਲੱਗ ਗਿਆ।
ਆਹੋ ਕਿੱਥੇ ਪੈ ਜਾਣਾ। ਆਹੋ ਆਹੋ ਕਿਆ ਪਤਾ ਇਹਦਾ, ਕਿਆ ਭਰੋਸਾ ਹੈ, ਕੋਈ ਭਰੋਸਾ ਨਹੀਂ ਇਹਦਾ।
ਨਹੀਂ ਪਿਆ ਨਾ ਇਹ ਵੀ ਨਹੀਂ ਪੈ ਸਕਦਾ, ਪੈਣ ਲੱਗ ਗਿਆ ਪੈ ਵੀ ਸਕਦਾ।
ਹਾਂ ਆਹ ਦੇਖੋ
ਲਓ ਜੀ ਹੁਣ ਮਹਿੰਦਰਾ ਮਹਿੰਦਰੇ ਦਾ ਕੰਮ ਚੱਲਣਾ।
ਆਹ
ਇੱਕ ਪਾਸੇ ਛੇ ਸੌ ਪਚਵੰਜਾ, ਪੰਜ ਸੌ ਪਝੱਤਰ।
ਇੱਥੇ ਸਹੀ ਉਹ ਲਈ ਤਾਂ ਪੱਕੀ ਆ, ਇੱਥੇ ਇੰਨੀ ਕੱਚੀ ਆ। ਐਂ ਤਾਂ ਘਮਾਇਆ ਹੋਣਾ ਇਹਨੇ, ਘਮਾਇਆ ਤਾਂ ਹੋਊਗਾ ਇਹਨੇ।
ਬਾਜੀ ਗੇਟ ਦੇ
ਖੇਤ ਗਿੱਲਾ ਨਾ ਚੱਕਰ ਆਹ।
ਬਹੁਤ ਆ। ਕਿੰਨਾ ਖਿੱਚ ਕੇ ਦੇਖੀ, ਚਲਾ ਕੇ ਦੇਖ।
ਦੇਖ ਲਓ ਟਾਈਟ ਕਰ ਲਓ
ਆ ਕਰ ਹੋਰ
ਹੋਰ ਦੱਸ ਦੋ
ਡੇਢ ਸੌ ਗੇੜ ਮੈਂ ਗਿਆ ਚ।
ਕਿਹੜਾ ਆਹ ਪਤਾ ਨਹੀਂ ਭਾਈ,
ਹੂੰ
ਫੁੱਟਾ ਘੱਟ ਹੋਊਗਾ
ਡੇਢ ਸੌ ਤਾਂ ਹੋਣਾ ਹੀ ਆ ਇਹ,
ਅਠਾਰਾਂ ਫੁੱਟਾ ਟਰਾਲਾ ਹੈ।
ਟਰੇਲਾ ਹੀ ਬੜਾ ਹੈ।
ਟਰੇਲਾ ਵੀ ਜੱਗੇ ਵਾਲਾ ਬਾਈ, ਇਹ ਜੱਗਾ ਬਾਹਮਣ ਵਾਲਾ ਟਰੇਲਾ ਅਠਾਰਾਂ ਫੁੱਟਾਂ।
ਜੱਗੇ ਨੇ ਵੀ ਟਰਾਲਾ ਪਰਸੋਂ ਨੂੰ ਪਾਉਣਾ।
ਕਿਹੜਾ ਆਪਣੇ ਵਾਲਾ?
ਹਾਂ, ਗੰਨਾ ਲੱਦਣਾ ਉਹਨੂੰ ਮੈਂ ਲੱਦ ਲਈ।
ਰੱਸੇ ਦਾ ਵੀ ਕਰਨਾ ਪੈਣਾ ਫਿਰ, ਰੱਸੇ ਦਾ ਆਪਣਾ ਪੈ ਜਾਣਾ ਇੱਕ ਇਹਨੂੰ ਇਹਨੂੰ।
ਕਿਹਨੂੰ ਰੱਸਾ ਦੂਆ ਪਾਉਂਗੇ ਆਪਾਂ।
ਆਹੋ ਹੌਲੀ ਮਾਰ ਜਾ, ਦੱਬ ਲੈ, ਨਿਕਲਣੀ ਹੁਣ ਹਲੇ ਦੇ ਫੱਟੇ ਤੇ ਲੋਹੇ ਦਾ ਇਹ।
ਓਏ ਖਾ ਲੈਣੀ ਤੀ ਉਹਨੇ ਹੁਣ ਦੂਏ ਨੇ।
ਹਾਂ
ਉਹ ਬਹੁਤ ਹੈ ਬਸ, ਉਹ ਬਹੁਤ ਹੈ ਬਸ ਬਸ ਬਹੁਤ ਹੈ
ਬਸ ਕਰੋ।
ਇਹਦਾ ਬਹੁਤ ਜ਼ਿਆਦਾ ਨਾ ਕਰ ਹੋਈ ਜਾਣਾ।
ਬਸ। ਇਹਦਾ ਜਿੰਨਾ ਉਹ ਰਹਿਣ ਦੇ, ਟੁੱਟ ਜਾਣਾ ਉਹਨੇ।
ਮੈਂ ਹੁਣ ਕਿੱਥੇ ਖੋਲੂੰਗਾ ਹੈਗਾ ਦੋ ਦਿਨ
ਤੂੰ ਦੋ ਤਿੰਨ ਤੂੰ ਇੱਥੇ ਕੱਢ ਕੇ ਖੋਲਦੀ ਬਸ।
ਇਹ ਰੱਸਾ ਤਾਂ ਬਹੁਤ ਆ ਪਿੱਛੇ ਨੂੰ।
ਹਾਂ ਹਾਂ
ਬਹੁਤ ਹੈ।
ਉਹ ਟੋਚਨ ਹੈਗਾ ਹੋਵੇ।
ਗਿੱਲਾ ਹੇਠਾਂ ਤੇ ਗਿੱਲਾ ਲੈ, ਗਿੱਲਾ ਦੇ ਕਿੰਨੇ ਆ, ਕਿਆ ਕਰ ਬਣਨਾ ਨਾ ਗਿੱਲੇ ਆਦਾ ਗਿੱਲ
ਨਹੀਂ ਕਰਦਾ ਖਰਾਬ ਉਹ ਉਤਰਾ ਤੇ ਤੂੰ ਉਹ ਪਿੰਨ ਪਾ ਲੂੰਗੇ, ਇੱਕ ਹੋਰ ਮੰਗਾ ਲੂੰਗੇ ਕੋਈ ਕੋਈ
ਸੰਗਲ ਹੈਗਾ?
ਆ ਦੂਏ ਨੂੰ
ਹਾਂ ਮੈਂ ਕਹਿੰਦੇ ਹੈਗਾ ਉਰੇ ਫਿਰ। ਗਿਆ ਤਾਂ ਨਹੀਂ ਮੇਰੇ
ਆ ਗਿਆ।
ਸਾਰੇ ਘੰਟਾ ਭੈਣ ਦੇ ਨਾਲ ਲੱਗੇ ਹੋਏ ਆ।
ਉਹ ਇੱਕ ਵਾਰ ਤੁਰ ਪਿਆ ਫੇਰ ਨਹੀਂ ਵੜਦੇ।
ਸੰਗਲ ਹੁੰਦਾ ਨਾ ਆਪ ਥੋੜੇ ਮਾਰ ਬਹੁਤ
ਹਲੇ ਗੱਗਾ ਕਹਿੰਦਾ ਕਹਿੰਦਾ ਕੱਢ ਲੈ ਜੂਗਾ ਕੱਲਾ ਹੀ।
ਗੱਲਾਂ ਕਿਤੇ
ਗਿੱਲਾ ਪਿਆ ਗਾਰਾ ਪਿਆ ਖੇਤ।
ਬਹੁਤ ਗਿੱਲਾ ਟਰੈਕਟਰਾਂ ਦਾ ਦੇਖਾ।
ਸੰਗਲ ਤਾਂ ਚਾਹੀਦਾ ਬਾਈ, ਲਾ ਜੀ ਇੱਕ ਹੋਰ।
ਕਾ ਬਾਤ ਹੈ,
ਇੱਕ ਸੰਗਲ ਹੋਰ ਹੁੰਦਾ ਫੋੜ ਪਾ ਲੈਣਾ ਤਾਂ ਅਸੀਂ।
ਹੈ ਨਹੀਂ ਡੰਗਾ ਹੁਣ।
ਸੰਗਲ ਕਿੱਥੇ ਹੈ ਸਾਡੇ ਪਾਸ ਹੁਣ? ਦਾ ਵੀ ਨਹੀਂ ਹੋਣਾ ਲੈ ਕੇ ਜਾਣੇ ਵਾਲਾ।
ਦੇਖਦੇ ਬਾਈ ਕਿਆ ਬਣਦਾ ਹੁਣ।
ਇੱਥੇ ਗਿਰ ਗਿਆ ਫੇਰ ਨਹੀਂ ਛੱਡਦੇ ਉਰੇ ਗਿਰ ਗਿਆ ਜੀ ਫੇਰ ਨਹੀਂ ਇੱਥੇ ਹਾਂ ਬਾਈ ਆਹ ਮੋੜ ਹੈ।
ਸੁੱਕਾ ਏ ਬਸ। ਇੱਕ ਵਾਰ ਇੱਕ ਵਾਰ ਗੇੜੇ ਬਣ ਜਾਵੇ ਨਾ, ਟਾਇਰ ਚੱਲੀ ਜਾਵੇ ਫੇਰ ਨੀ ਹੋਣਾਗਾ।
ਹਾਂ
ਬਸ ਜਾ ਨਾ ਖੜਾ, ਉਹ ਟਰਾਲੀ ਤੇ ਦੱਬਦੀ ਸੀ ਇਹਨੂੰ। ਉਹ ਟਰਾਲੀ ਕਿੱਥੇ ਚਲੇ ਗਈ?
ਕਾਲੇ ਬਾ ਕਿਹੜਾ ਟੋਚਨ ਹੈ?
ਬਾ ਨਿਕਲ ਗਿਆ ਨਾ ਲੈ ਔਖਾ।
ਕਾਲੀ ਕਰ ਦੇ
ਕਾਲੇ ਨੂੰ ਕਰਦਾ ਹੁਣ, ਕਾਲੇ ਨੂੰ ਕਰ ਫੋਨ ਓਏ। ਆ ਟਾਇਰ ਬਹੁਤ ਹੇਠਾਂ ਗਿਆ, ਟਾਇਰ ਵਾਲਾ ਤਾਂ ਟਾਇਰ ਦਾ ਹੇਠਾਂ ਚਲੇ ਗਿਆ ਗਿੱਲਾ ਆਉਂਦੇ।
ਕਿਆ ਦੱਬ ਕੇ ਟਰੇਲਾ ਜਾਂਦਾ ਥੱਲੇ ਜੇ ਜ਼ਿਆਦਾ ਹਿਲਾਉਂਦੇ ਆ।
ਹਾਂ, ਕਾਲੇ ਨੂੰ ਫੋਨ ਕਰ ਲਾ, ਇੱਕ ਟਰੈਕਟਰ ਹੋ ਮੰਗਾ ਲੈਣਾ।
ਟੋਚਨ ਲਿਆਉਣਾ ਪੈਣਾ
ਤੂੰ ਕਿੱਥੇ ਆ?
ਟੋਚਨ ਘਰਾਂ
ਕਿੱਥੇ ਆ?
ਆਇਆ ਬਈ ਹੁਣ ਕਾਲੇ ਵਾਲਾ ਲੈ ਕੇ ਆਉਂਦੇ ਭਾਈ।
ਸੰਗਲ ਆਈ ਯਾਰ ਹੈਗਾ ਸੰਗਲ
ਹਾਂ
ਉਹ ਲੈ ਗਿਆ ਟੋਚਨ, ਟੋਚਨ।
ਹਾਂ ਫੇਰ ਕਾਦ ਆਉਂਗਾ ਐਂ ਤਾਂ ਦੱਸ। ਜਾਂਦਾ ਹਲੇ ਉਧਰ ਨੂੰ,
ਟਰੈਕਟਰ ਕਿੱਥੇ ਆ? ਬਹੁਤ ਪੰਗੇ ਆ ਬਾਈ।
ਸੌ ਵਾਲਾ ਪਾ ਆਰਾਮ ਨਾਲ ਨਿਕਲ ਜਾ ਇੱਥੇ ਤੇ ਲੈ ਕੇ।
ਇੱਧਰ ਹੀ ਸਾਈਡ ਪਾਉਂਦੇ ਹੈ।
ਸੌ ਵਾਲਾ ਲੱਦ ਆਰਾਮ ਨਾਲ ਨਿਕਲ ਜਾ।
ਮੈਂ ਇੱਧਰ ਪਾ ਲੂੰਗਾ ਬਿੰਦਰ ਵਾਲਾ ਸਾਈਡ, ਇੱਕ ਸਾਈਡ ਖਚਾਈਓ ਕਰਨੀ, ਕਿਉਂਕਿ ਆਹ ਸਾਈਡ ਲੋਡ ਪੈਣਾ ਟਰੈਕਟਰ ਦਾ ਜਾਂ ਮੁੜਨਾ ਇਹਨੇ
ਨਹੀਂ ਵਾਲਾ ਬਿੰਗਾ ਮੰਗਾ ਕੁਛ ਹੋਈ ਵੀ ਭਾਵੇਂ ਮੂਰੀ ਪਾ ਲਾ, ਕੋਈ ਚੱਕਰ ਨਹੀਂ।
ਨਾ। ਇਹਨੂੰ ਪੱਤੀ ਨੂੰ ਤਾਂ ਨਹੀਂ ਵਿੰਗਾ ਹੁੰਦਾ ਕੁਛ।
ਇਹ ਦੋ ਸੌ ਪੰਗਾ ਕਾਹਤੇ ਦਿੱਤਾ?
ਹੈ ਪੁੱਛ ਲੈ ਇਹਨੂੰ ਕਹਿੰਨੂੰ ਲੱਤਾ ਜਾਂ ਬੰਦਾ ਨਾ ਮੰਨੇ ਫਿਰ ਦੋ ਸੌ ਵਾਲੇ ਲੈ ਲੈ।
ਦੋ ਸੌ ਪੰਗਾ ਦਿੱਤਾ ਆ, ਫਿਰ ਵੀ ਤੈਨੂੰ ਦੱਸ ਆ ਵੀ ਰਾਏ
ਠੀਕ ਹੈ ਚੱਕੀ ਜਾਵਾਂ ਪੱਤੀ ਹੁਣ ਤੂੰ ਬਾਜ ਜਾ ਜਿੱਥੇ ਨੂੰ ਪੈਂਟਾ
ਆਹ ਪੱਤੀ ਚੱਕ ਮੜੀ ਜੂਰੇ ਤੇ ਲਾਗ ਤੇ ਬਿੰਦਰ।
मुरही पा लीजिएगा, चल जाएगा ही बन जाएगा।
ਪਤੀ ਚੱਕ ਆਪ ਕੇ ਪਾਇਆ ਪੈਂਟ ਮੈਂ ਕਹਿੰਦਾ ਆਇਆ ਵਾ।
ਖਿਜਿਆ ਫਿਰਦਾ ਖਿਜਿਆ ਕਿਤੇ ਨਹੀਂ ਭੈਣ ਚੋ ਫਸ ਗਿਆ ਨਿਕਲ ਜੂਗਾ।
ਬੰਦੇ ਉਹ ਕਹਾ ਮੰਨਣਾ ਚਾਹੀਦਾ ਹੁੰਦਾ ਬੰਦੇ ਨੂੰ ਕਦੇ ਵੀ, ਕੋਈ ਵੀ ਆਏ ਚਾਹੇ।
ਹੋਰ ਕਿਆ ਗੱਲ ਸਹੀ ਤੇਰੀ।
ਹਾਂ
ਮੈਂ ਇਹ ਮੰਨਿਆ ਕਾ ਨਹੀਂ ਇਹ?
ਤੂੰ ਇਉਂ ਸਿਰ ਚੜਾਈ ਆ।
ਮੈਂ ਤਾਂ ਗੱਲ ਦੋਹੇ ਲੋਟ ਜਦ ਯਾਰ ਸੌ ਕੁਇੰਟਲ ਜਾਂਦਾ ਪਰਚੀ ਦੋ ਸੌ ਲੱਦੀ ਤੂੰ
ਉਹ ਯਾਰ ਇਹ ਕਹਿੰਦਾ ਉਰੇ ਲੱਦ ਦੇ ਇੱਥੇ।
ਜਾਂ ਪਰਾ ਜਾ ਲੈ ਖੇਤ ਗਿੱਲਾ ਮੈਨੂੰ ਆਹ ਲੀਮਾ ਲੀਮਾ ਲੱਦੀ ਵੇ ਗੰਨਾ ਉਧਰ ਲੱਦ ਕੇ ਮੈਂ ਕਿਹਾ ਲੀਮਾ ਲੱਦੀ, ਕਿੰਨਾ ਫਰਕ ਪੈ ਗਿਆ?
ਨਹੀਂ ਆ ਲੀਆ ਉਰੇ ਯਾਰ, ਉੱਥੇ ਫਰਕ ਫਰਕ ਵੀ ਕੁਝ ਨਹੀਂ ਦਾ।
ਇੰਨਾ ਇੰਨਾ ਫਰਕ ਪੈਣਾ ਨਹੀਂ ਤਾਂ ਹੁਣ ਉੱਥੇ ਤੇ ਜਿੰਨਾ ਹੁਣ ਗਾਹ ਪੈਂਦਾ ਇੱਥੇ।
ਯਾਰ ਐਂ ਤਾਂ ਉਦੋਂ ਨਿਕਲਿਆ ਦੋ ਨਾਲ ਸੌ ਕੁਆਂਟਲ ਇਹਦਾ
ਹੈ ਚਾਚੇ।
ਹਾਂ
ਹਾਂ ਟਰਾਲੇ 'ਚ ਵੀ ਵਜਨ ਜ਼ਿਆਦਾ ਲੱਗਦਾ,
ਆ ਦੋ ਵਾਲੀ ਪਰਚੀ ਹੈਗੀ ਦੀ ਇਹ?
ਖਬਰੇ ਹੈ ਤੂੰ ਕਿੱਥੇ ਲਿਆ?
ਚਾਲੀ ਕੁਆਂਟਲ ਵਾਲਾ ਟਰਾਲਾ ਹੀ ਆ ਇਹ।
ਉਹ ਕਿਹਦੀ ਪਰਚੀ ਦੋ ਸੌ ਵਾਲੀ ਇਹ?
ਹੈਂ
ਮਿਲ ਗਈ ਕਿਸੇ ਦੀ।
ਇਹਦੇ ਖਾਤੇ 'ਚ ਜਿੱਦਣ ਪੈਸੇ ਆਉਣੇ ਆ ਇਹਨੂੰ ਫੜਾਉਣੇ ਮੈਂ ਉਦਣ ਫੇਰ ਇਹਨੇ ਕਹਿਣਾ ਹਾਂ ਸਾਲਾ ਕੰਮ ਲੋਟ ਆ। ਉਹ ਦੇਖੀ ਯਾਰ ਮੋਰਿੰਡੇ ਮੇਲੇ ਕੋਲ ਵੀ ਕਦ ਪਾਉਂਦੇ ਆ।
ਦੇਖ ਪਹਿਲੀ ਗੱਲ ਤਾਂ ਦੇਖ ਦੁਬਾਰਾ ਲਦਾਈ ਜ਼ਿਆਦਾ ਪੈਂਦੀ ਹੈ, ਠੀਕ ਹੈ ਨਾ ਗੱਲ?
ਹਾਂ ਹਾਂ
ਕੋਈ ਫਾਇਦਾ ਨਹੀਂ ਡਬਲ ਪਰਚੀ ਘੜੀ ਦਾ, ਜੇ ਸਾਡੇ ਰਸਤੇ ਨਹੀਂ ਹੈਗੇ ਡਬਲ ਵਾਲੇ, ਠੀਕ ਨਹੀਂ ਗੱਲ?
ਹੂੰ
ਜਿਹਦਾ ਰਸਤਾ ਹੋਵੇ ਫਿਰ ਤਾਂ ਘੱਟ ਲਾ। ਹੁਣ ਭਈਆਂ ਦੇ ਡਬਲ ਪੈਣੇ ਐ, ਹਜ਼ਾਰ ਤਾਂ ਇਹਨਾਂ ਦਾ ਬਣ ਜਾਣਾ ਜੇ ਪੰਜ ਸੌ ਰੁਪਏ ਟਰੇਲੀ ਦਾ ਦਿੱਤਾ।
ਹੂੰ
ਪੁੱਛੀ ਨੂੰ ਮੂੰਹ ਪਰਾਂ ਨੂੰ ਕਣੀ ਖੜਾ ਲੈ।
ਉੱਥੇ ਨੂੰ ਜਾਣਾ ਵੀ ਕਿੰਨਾ, ਉੱਥੇ ਹੁਣ ਸੌ ਥੋੜੋ ਲੈ ਕੇ ਜਾਣਾ ਯਾਰ।
ਖਰਚਾ ਤਾਂ ਇਹ ਖਰਚਾ ਤਾਂ ਪੈਣੀ ਫਾਲਤੂ ਯਾਰ ਬਾਈ, ਇਹ ਗੱਲ ਸਹੀ, ਇਹ ਗੱਲ ਸਹੀ ਹੈ ਉਹਦੀ ਨਾ।
ਫੇ ਗੰਨਾ ਲਾਇਆ ਹੀ ਕਾਹਨੂੰ ਛੱਡ ਦੋ, ਫੇ ਗੰਨਾ ਵੀ ਛੱਡ ਦੇਵੇ।
ਸੌ ਕੁਇੰਟਲ ਲਿਆ ਤੂੰ, ਅੱਗੇ ਜਾਂਦਾ ਨਹੀਂ ਸੌ ਕੁਇੰਟਲ।
ਆ
ਬਾੜ ਦੁ- ਦੁੱਗਣੀ ਆ ਇੱਥੇ, ਬਾੜ ਦੁੱਗਣੀ ਆ।
ਬਾਟ ਵੀ ਯਾਰ ਵਜਨ ਤਾਂ ਚਾਹੀਦਾ ਹੀ ਆ ਹੁਣ ਜੇ ਇੰਨੀ ਬਾਟ ਦੁੱਗਣੀ ਜਾਣੀ।
ਫਿਰ ਮੰਡੀ ਮੰਡੇ ਗਿਰੀ ਆ
ਇਹਨੇ ਜਦ ਮੇਰੇ ਗਲ ਗੂਠਾ ਦੇ ਰੱਖਿਆ, ਲੈ ਲੈ ਸਾਲਾ ਫਲਾਣੇ ਦੀ ਪਰਚੀ ਘੇਰਿਆ ਕੋਈ।
ਉਹ ਸਾਲੇ ਦੀ ਗੇਰਾ ਲੱਦਣੇ ਦਾ ਲੱਦ ਦਾ ਠੀਏ
ਹੁਣ ਫਲਾਣੇ ਨੂੰ ਯਾਰ ਇੱਕ ਸੌ ਦਸ ਕੁਆਂਟਲ ਥੋੜੋ ਲੈ ਕੇ ਜਾਊਂਗਾ ਮੈਂ
ਆਹੋ, ਇਹ ਤਾਂ ਗੱਲ ਹੈਗੀ ਆ।
ਲੱਦ ਦਾ ਜਾਂਦੇ ਠੀਏ
ਮੈਂ
ਹਾਂ ਹਾਂ।
ਲਵੇ, ਲੱਤ ਠੀਏ ਲਵੇ ਫੜ ਜਾ।
ਮੈਂ ਇੱਕ ਸੌ ਦਸ ਥੋੜੋ ਲੈ ਕੇ ਜਾਊਂਗਾ। ਇਹਨੇ ਟੈਂਕੀ ਖਾ ਕੇ ਮੁੜਨਾ ਉੱਥੇ ਤੇ ਇਹਨੇ ਉਈਓ ਥੋੜੋ ਮੁੜੇ ਆਉਣਾ। ਜਿਹਦੇ ਪਰ ਵਜਨ ਜਾਊਗਾ ਤਾਂ ਹੀ ਬਾਰਾ ਖਾਊਗਾ।
ਹਾਂ
ਨਾ, ਫਿਰ ਮੰਡੇ ਗਿਰ ਦੇ ਮਿਲ ਚ
ਜਾਣੀ ਕਿ ਹੁਣ ਤੇ ਅ, ਅ, ਆਪਣਾ ਮੁੱਦਾ ਇਹ ਹੈ ਵੀ ਇੱਥੇ ਜਾ ਕੇ ਲੱਦ ਹੋਣੀ ਦੀ ਇਹ,
ਇੱਥੇ ਲੱਦ
ਹਾਂ
ਇੱਥੇ ਲੱਦ ਹੋਣੀ ਦੀ।
ਹੁੰਦੀ ਆ, ਇੱਥੇ ਲੱਦ ਹੁੰਦੀ ਆ ਰਸਤੇ ਮਾ। ਇਹ ਵਾ ਇੱਥੇ ਨਿਕਲਿਆ ਬੱਦ ਇੱਥੇ ਦਾ
ਇੰਦਰ ਆਈ ਕਹੀ ਵੀ ਨੇੜੇ ਲਿਆਓ, ਨੇੜੇ ਲਿਆਓ।
ਵਾਹ।
ਨਾ। ਉਹ ਲੀ ਉਹ ਲੀ ਆ ਪਰਲੀ ਨਹੀਂ ਠੀਕ
ਇੱਥੇ ਦਾ
ਹਾਂ ਹਾਂ
ਲੱਗੀ ਤੈਨੂੰ? ਆ ਪਰਲੀ ਠੀਕ ਹੈ ਨਾ,
ਉਹ ਥੋੜੀ ਜਿਹੀ ਟਰਾਲੀ ਲੱਦੀ ਵੀ ਗਲਤ ਆ ਲੀ ਚ।
ਹਾਂ।
ਆਓ ਲੀ ਚ ਟਰਾਲੀ ਲੱਦਣੀ ਸੀ, ਉਹ ਪੱਕੀ ਲੀ ਆ ਪਹਿਲੀ ਆ ਜਿਹੜੀ ਪਿਛਲੇ ਸਾਲ ਵਾਲੀ।
ਉਹ ਲੀ ਐ ਸਹੀ ਆ। ਹਾਂ ਉਰੇ ਗਲਤ ਰੈਡਰ ਗਲਤ ਪਾੜਿਆ ਤੁਸੀਂ।
ਆਹ ਲੀ ਚ ਟਰਾਲੀ ਲੱਦਣੀ ਸੀ ਉਰੇ।
ਫਿਰ ਤਾਂ ਖੜਾਈ ਵੀ ਹੋਰ ਪਾਸੇ ਲੱਗੋ ਜਾ ਕੇ, ਅੱਗਾ ਸੈਂਟਰ 'ਚ ਖੜਾਉਂਦਾ ਇਹਨੂੰ।
ਆ ਲੀ ਦੇ ਕਿੱਥੇ ਆ ਟਰੈਕਟਰ? ਉਰੇ ਖੜਾ ਦੱਸ।
ਉਹ ਵੀ ਸੈਂਟਰ 'ਚ ਖੜਾਉਂਦਾ ਫਿਰ ਇਹਨੂੰ।
ਆਹ ਪੱਕੀ ਲੀ ਆ ਪਿਛਲੇ ਸਾਲ ਵਾਲੀ। ਆਹ ਜਿਹੜੀ ਇੱਥੇ ਨੂੰ ਨਿਕਲਿਆ ਗੰਨਾ ਪਿਛਲੇ ਸਾਲ ਸਾਰਾ। ਗੰਨਾ ਵੀ ਡੇਢ ਸੌ ਕੁਆਂਟਲ
ਦੋ ਸੌ ਗੰਨਾ ਗਲਤ ਆ ਨਾ,
ਗਲਤ ਹੈ ਮੇਰੇ ਹਿਸਾਬ ਨਾਲ ਤਾਂ ਗਲਤ ਹੈ ਬਾਈ ਇਹ।
ਕਿਆ ਕਹਿੰਦਾ
ਹਾਂ ਮੇਰੇ ਹਿਸਾਬ ਨਾਲ ਗਲਤ ਹੈ।
ਦੋ ਸੌ।
ਸੌ ਲੱਦ ਆਪਣਾ, ਕੋਈ ਭਈਆਂ ਦਾ ਖਰਚਾ ਡਬਲ ਨਹੀਂ ਹੈਗਾ, ਕੋਈ ਕੁਛ ਨਹੀਂ, ਆਪਣਾ ਤਾਰਿਆ ਇੱਥੇ ਜਾ ਕੇ ਚੁੱਪ ਕਰਕੇ।
ਮਾਰਦਾ ਫੋਨ ਉਹਨੂੰ ਚੱਕਿਆ
ਟਰਾਲੀ ਦਾ ਯਾਰ ਸੌ ਕੁਆਂਟਲ ਵਾਲੀ ਵੀ ਫਰਕ
ਹਾਂ ਨਾ ਰਿਸਕ ਬਹੁਤ ਆ। ਉਹ ਜਾਣਾ ਵੀ ਕਿੱਥੇ, ਸਲਾਣਾ ਕਿਤੇ ਨੇੜੇ ਹੀ ਆ।
ਲੈ
ਨਹੀਂ ਨਹੀਂ ਇਹਨੂੰ ਪੁੱਛੀ ਉਦੋਂ ਸੌ ਕੁਆਂਟਲ ਵਾਲੀ ਨੂੰ ਟੋਚਨ ਪਾਇਆ
ਉਹ ਸਲਾਣਾ ਕਿਤੇ ਨੇੜੇ ਹੀ ਆ ਤੇ ਯਾਰ ਹੋ ਕਿੰਨਾ ਰਿਸਕ ਆ ਚ ਮੇਰੀ ਹੁਣ ਗੱਲ।
ਹੈ ਤਾਂ ਹੁਣ ਵੀ ਸੌ ਕੁਆਂਟਲ ਡੇਢ ਸੌ ਆ ਇਹਦੇ ਕੋਲ ਬਸ ਪੰਜਾਹ ਕੁਆਂਟਲ ਗੰਨਾ ਹੀ ਵੱਧ ਆ,
ਇੰਨਾ ਗਿਆ
ਸਲਾਣਾ ਕਿੰਨੇ ਕਿੰਨੇ ਕਿਲੋਮੀਟਰ ਆ ਪੈਂਦਾ
ਬਾਕੀ ਤਾਂ ਬਾਹਰੇ ਲੱਦਣਾ।
ਕਿਆ?
ਸਲਾਣਾ?
ਹਾਂ
ਕਿੰਨੇ ਕਿਲੋਮੀਟਰ ਪੈਂਦਾ ਉਰੇ?
ਪੈਂਹਠ ਕਿਲੋਮੀਟਰ ਇੱਕ
ਪੈਂਹਠ ਕਿਲੋ।
ਪੈਂਹਠ ਕਿਲੋਮੀਟਰ ਹੈ।
ਫਿਰ ਪੈਂਹਠ ਰਿਸਕ ਕਿੰਨਾ ਜਾਣ ਦਾ ਆ ਉਰੇ ਹੈਗਾ ਮੰਡਾ ਤਾਰਿਆ ਵੀਹ ਕਿਲੋਮੀਟਰ।
ਪਾਸੇ ਨੂੰ,
ਆ
ਯਾਨੀ ਮੋਰਿੰਡੇ ਨਾਲ ਦੁੱਗਣੀ ਵਾਟ ਹੈ।
ਫੇਰ ਭਾਈ ਸਮਝੋ ਗੱਲਾਂ ਚ ਕਿ ਸੌ ਸੌ ਕੋਲ ਹਵਾ ਠੀਕ ਆ।
ਇਹਨਾਂ ਨੇ ਕਿੱਥੇ ਸਮਝਣਾ, ਭਈਆਂ ਦੇ ਕਹੇ ਲੱਜ ਜਾਂਦਾ ਬੈਠੇ ਹੱਥ ਦੇ ਆਉਂ ਖੜੇ।
ਬਾਕੀ ਵਿਹਲੇ ਆ ਉਹਦਾ ਹੁਣ ਪਰਚੀ ਹੈ ਨਹੀਂ।
ਉਹ ਤਾਂ ਵਿਹਲੇ ਐ, ਚਾਹੇ ਕੱਲ ਨੂੰ ਹੋਰ ਕਢਾ ਲੈ ਇੱਕ।
ਗੰਨਾ ਵੀ ਸਾਲੇ ਜ਼ਿਆਦਾ ਛਿੱਲੀ ਬੈਠੇ ਆ,
ਹਾਂ
ਤਾਂ ਹੀ ਜਾਂ ਹਾਲੇ ਵਿਹਲੇ ਹੁੰਦੇ ਆਉਂਦੇ ਵੀ ਨਹੀਂ ਖੇਤ ਮਾ ਛਿਲਣ।
ਗੰਨਾ ਵੀ ਦੋ ਸੌ ਤੇ ਉੱਪਰ ਛਿੱਲੀ ਬੈਠੇ ਆ।
ਇਹਨਾਂ ਨੇ ਇਹਨਾਂ ਨੇ ਤਿੰਨ ਹਜ਼ਾਰ ਮੰਗਣਾ ਜੇ ਦੁਬਾਰਾ ਲੱਦਣੀ ਪੈ ਗਈ ਜਾ ਕੇ ਵੀ ਟਰੇਲਾ ਫਸ ਗਿਆ ਵੀ ਦੁਬਾਰਾ ਲੱਦਣੀ, ਮੀਂਹ ਪੈ ਗਏ ਨਾ ਹੁਣ
ਹਾਂ
ਉਹ ਆ ਗਿਆ ਪੰਜ ਸੌ ਪਚਵੰਜਾ ਆ ਗਿਆ, ਬਿੰਦਰ ਆਉਂਦਾ ਥਾਈ ਵੜਦਾ, ਹੁਣ ਨਿਕਲ ਜਾਣਾ ਇਹ।
ਖੇਤ ਦਾ ਖੇਤ ਤਿੰਨ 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 ਹਜ਼ਾਰ ਹੀ ਲੱਦਣਾ ਪੈਣਾ ਫਿਰ ਚਾਰ ਵਾਰੀ ਇਹ ਜੇ ਬਾਹਰ ਲੱਦਣਾ ਪੈ ਗਿਆ ਕਿ ਮੀਂਹ ਪੈ ਗਿਆ,
ਕਿੱਥੇ
ਹਾਂ ਸਮਝ ਗਿਆ ਸਮਝ ਗਿਆ।
ਸਮਝੇ ਗੱਲ?
ਆਪਾਂ ਉਹਦਾ ਫਿਰ ਖਰਚਾ।
ਫੇਰ
ਇਹ ਮਰੰਡੇ ਦੇ ਪਰਚੀ ਆਉਂਦੀ, ਇਹਨਾਂ ਕਹਿਣਾ ਲੈ ਕੇ ਭੱਜ, ਇੰਨਾ ਕੁ ਸਰਦਾਰ ਜੀ ਬਹੁਤ ਹੈ।
ਹਾਂ ਕੱਦਾ ਕਰੀਏ ਕਿਆ ਯਾਰ, ਹੁਣ ਨਿਬੇੜਨਾ ਵੀ ਆ, ਇਹਨੇ ਤਾਂ ਨਹੀਂ ਨਿਬੇੜਨਾ ਉਰੇ,
ਆਹ
ਨਾ ਨਾ, ਉਹ ਤਾਂ ਹੈਗਾ ਹੀ ਆ, ਇਹਦੇ ਪਿੱਛੇ ਤੇ ਨਿਕਲੀ ਵੀ ਆ।
ਇਹਨੇ ਤਾਂ ਬਾਅਦ ਮਾ ਹਵਾ ਜੀ ਲੈ ਜਾਣੀ ਬਾਈ। ਇਹਦੇ ਪਰਚੀ ਬਹੁਤ ਨਿਕਲੀ ਵੀ ਹੈ, ਇਹਨਾਂ ਨੂੰ ਤਾਂ ਪਤਾ ਨਹੀਂ ਲੱਗਦਾ ਹੈਗਾ, ਸਲਾਣਾ ਬਹੁਤ ਗੰਨਾ ਖਿੱਚ ਗਿਆ ਇਹਦਾ।
ਹਾਂ ਹਾਂ
ਇਹਦਾ ਬਾਅਦ ਮਾ ਜਾ ਕੇ ਇਹਨਾਂ ਨੇ ਥੱਬਾ ਦੇ ਜਾਣਾ, ਮੈਂ ਖਿੱਲੋਣੇ ਦਾ ਵਾਸਤਾ ਕਿਹੜਾ
ਜਿਹੜਾ ਬਾਉਂਡ ਆ ਉਹਦਾ ਪੀੜ ਕੇ ਖੜੂਗੇ, ਜਿਹੜਾ ਬਾਉਂਡ ਕਰਾਇਆ ਵਾ
ਬਾਉਂਡ ਯਾਰ ਉਹਨੂੰ ਥੱਬਾ ਹੀ
ਬੌਂਡ, ਜਾਂ
ਅਗਲੇ ਨੇ,
ਫੜਾਤਾ ਉਹਨੇ।
ਤੈਨੂੰ ਬਾਅਦ ਮੈਂ ਥੱਬਾ ਦੇਤਾ ਫਿਰ ਤੂੰ ਬੌਂਡ ਨੂੰ ਕਿਆ ਪੀੜੂੰਗਾ
ਉਹ ਜਿਹੜੇ ਮੁਲਾਜ਼ਮ ਉੱਥੇ ਘਟਨਾ ਜਾਣ ਉਰੇ ਨੂੰ, ਠੀਕ ਨਹੀਂ ਅੱਗੇ?
ਯਾਰ? ਅਗਲੇ ਨੇ ਤਾਂ ਜੇ ਗੰਨਾ ਜਾਊਗਾ ਤਾਂ ਪੀੜੂਗੇ ਉਹ,
ਆਹੋ
ਆ
ਤਾਂ ਵੇੜੂਗੇ
ਉਹਨਾਂ ਨੇ ਹੁਣ ਤੇਰੀ ਟਰਾਲੀ ਨੂੰ ਥੋੜੋ ਮਿੱਲ ਚਲਾਉਣੀ ਆ। ਜਾ ਕੇ ਗੰਨਾ ਦੇਖੀਆਂ ਹਨ ਨਹਿਰ ਨੂੰ ਕਿਵੇਂ ਜਾਂਦਾ ਸਲਾਣੇ ਨੂੰ, ਜਿਹੜਾ ਨਹਿਰ ਨੂੰ ਗੰਨਾ ਜਾਂਦਾ ਸਾਰਾ ਆਪਣੇ ਏਰੀਏ ਦਾ ਜਾਂਦਾ ਮੋਰਿੰਡੇ ਦਾ।
ਆਪਣੇ ਏਰੀਆ ਦੇ ਮੰਡਾ ਏਰੀਆ ਹੁੰਦਾ ਸਾਰਾ।
ਮਿਲੇ ਨਹੀਂ ਟਰਾਲੇ ਅੱਗੇ ਅੱਜ ਤੈਨੂੰ?
ਨਹੀਂ, ਮੈਂ ਤਾਂ ਮਿਲਣੀ
ਹਾਂ ਤੈ ਤਾਂ ਬਈ ਦਾ ਹੀ ਪੱਕ ਪੂਰਨਾ।
ਨਹੀਂ ਮਿਲਿਆ ਕੋਈ। ਮੈਂ ਦੱਸ, ਇੱਕ ਟਰਾਲਾ ਮਿਲਿਆ ਤੇ ਮੈਨੂੰ ਯਾਰ, ਉਂਝੋ ਮੈਂ ਪੱਕ ਪੂਰੀ ਆ, ਮੈਂ ਤੇਰਾ ਵੀ ਦੱਸ, ਇੱਕ ਟਰਾਲਾ ਮਿਲਿਆ ਮੈਨੂੰ।
ਬਸ ਆ ਬੰਨੇ ਤੇਰੇ ਮੂਹਰੇ
ਉਹ ਚੱਲ ਲਿਆਣਾ ਲੈ ਜਾਵੇ ਬੰਦਾ, ਲੱਦ ਤਾਂ ਠੀਕ ਲਵੇ।
ਲੱਦ
ਤਿੰਨ ਟਰਾਲੇ ਜਾਂਦਿਆਂ ਨੂੰ ਮਿਲੇ, ਚਾਰ ਆਉਂਦਿਆਂ ਨੂੰ ਮਿਲੇ ਆ, ਸੱਤ ਟਰਾਲੇ ਹੋ ਗਏ।
ਹਾਂ
ਦੋ ਦੋ ਸੌ ਕੁਆਂਟਲ ਗੰਨਾ ਉਹਨਾਂ ਪਰ, ਢਾਈ ਢਾਈ ਸੌ ਕੁਆਂਟਲ ਪਾਇਆ ਪਿਆ ਗਿਆ, ਹਜ਼ਾਰ ਕੁਆਂਟਲ ਦੇ ਉੱਪਰ ਚੌਦਾਂ ਸੌ ਕੁਆਂਟਲ ਗੰਨਾ, ਖਬਰੇ ਕਿੰਨੇ ਕ ਲੱਭਣੇ ਹੁਣ ਤੱਕ।
ਮੈਂ ਤਾਂ ਇੱਕ ਮੈਂ ਤਾਂ ਇੱਕ ਦੇਖਿਆ ਭਾਈ। ਔਰ ਇਧਰ ਦੰਦ ਕੱਢੀ ਜਾਂਦਾ ਖੜਾ ਹੁਣ ਉਹਦੇ।
ਕੱਢਣੀ ਇਹਨੇ ਦੰਦ ਹੁਣ। ਟੋਕਰੀ ਟਾਕਰੀ ਉੱਪਰ ਰੱਖ ਲਿਓ, ਕਹੀ ਕੋਈ ਰਾੜ ਰੱਖ ਲਈ।
ਅੱਜ ਲੋਡ ਕਰਨਾ ਰਾਤ ਤੱਕ ਤਾਂ ਦੱਸਤੀ ਗੱਲ, ਅੱਜ ਅੱਜ ਕੰਮ ਚੱਲੂਗਾ ਰਾਤ ਰਾਤ।
ਉਹ ਨਹੀਂ ਲੱਦਣਾ ਹੋਇਆ ਉਹਨਾਂ ਨੂੰ ਲੱਦ ਕੇ ਖੜਾ ਦੋ, ਬੈਕ ਲਾ ਕੇ ਕੱਲ ਨੂੰ ਦਿਨ ਚ ਲੱਦ ਲਿਓ।
ਨਾ ਨਾ ਲੋਡ ਕਰਨਾ ਸਾਰਾ
ਸਾਈਡ ਲਾ
ਉਹ ਕਿਹੜੇ ਬਹੁਤ ਧੱਕਾ ਪੈਂਦਾ ਪਰਚੀ ਦਾ।
ਟਰਾਲੀਆਂ ਲੋਡ ਕਰਨਾ ਬਾਈ ਸਾਰਾ।
कर देंगे।
ਸੱਚ ਉਹ ਚ ਲੋਡ ਕਰਾਉਣਾ ਆਪਾਂ ਰਾਤ, ਠੀਕ ਆ? ਅੱਜ ਦੋ ਟਰਾਲੀਆਂ ਖੜਾ ਕੇ ਲੋਡ ਕਰਾਉਣੀ ਆ ਇਹ।
ਨਾ ਇਹ ਕਹਿੰਦਾ ਵੀ ਟਰਾਲੀ ਦਾ ਟਰੈਕਟਰ ਦਾ ਜ਼ੋਰ ਖੱਪ ਗਿਆ ਮੜਾ ਜਿਹਾ, ਗੋਲੀ ਵਾਂਗ ਆਉਣਾ
ਨਾ ਨਾ ਨਿਕਲ ਜਾਣਾ ਯਾਰ।
ਆ ਗਿਆ ਬਾਈ, ਆ ਗਿਆ।
ਹੂੰ
ਲਾਈਟ ਬਹੁਤ ਟਰੈਕਟਰ ਦੀ ਹੈ ਹੋ,
ਬਿੰਦਰ ਆਉਂਦਾ ਹਾਏ ਵੜਦਾ ਇਹ ਸਲਾਣੇ ਦੇ ਗੇੜੇ ਲਾਉਂਦਾ ਏ,
ਚੱਲ ਲੱਗੇ ਵੀ ਦੇਖ ਲੈ ਕਾਇਆ ਚਾਰ ਬਾਉਂਡੀਆਂ
ਇਹ ਤਾਂ ਦੇਖਦੇ ਹੀ ਲਾਈਟ ਦੇਖੀ ਟਰੈਕਟਰ ਦੀ,
ਲਾਈਟ ਹੋਊਗੀ। ਮੈਂ ਉਹੀ ਕਹਿੰਦਾ ਸਲਾਣੇ ਦੇ ਗੇੜੇ ਲਾਉਂਦਾ ਉਹ, ਲਾਈਟਾਂ ਤੇ ਲੱਗੀਆਂ ਲਾਈ ਪਏ ਨੇ।
ਉਰੇ ਤੱਕ ਕਮਾਲ ਕਰਦੀ ਲਾਈਟ ਦਾ, ਨਹੀਂ ਲਾਈਟ।
ਹੂੰ ਹਾਏ ਵੜਦਾ ਉਹਦਾ ਉਹ। ਲਿਆ ਲਿਆ ਸਾਹਮਣੇ ਮੂਰੀ ਪਾ ਲਈਏ,
ਇਹ ਕਿਹੜਾ ਇਹ ਪੰਜ ਸੌ
ਮੂਰੀ ਵਾਲਾ ਕੋਈ ਚੱਕਰ ਨਹੀਂ।
ਪੰਜ ਸੌ ਪਚਵੰਜਾ ਜੀ, ਇਹ ਚਾਰ ਸੌ ਪਚੱਤਰ।
ਇੱਥੇ ਤਾਂ ਦੋਏ ਕਰ ਲਿਓ ਉਰੇ, ਜੇ ਇੱਥੇ ਦਾ ਨਹੀਂ ਮਾਰਦਾ ਦੋ ਕਰ ਲਿਓ।
ਗਾਹਾਂ ਪਾਉਂਗੇ ਗਾਹਾਂ ਉੱਤੇ ਆ ਲੀਕ ਤਾਂ ਚੜਾਓ ਟਰੈਕ।
ਦੇਖਦੇ ਭਾਈ ਕਿਆ ਬਣਦਾ ਹੁਣ।
ਲਾਈਟਾਂ ਆਵਾਜ਼ ਲਓ ਮਾਰੀ ਆ ਨਿੰਦਰ ਆ, ਉੱਥੇ ਦੋ ਨਾਲ ਮੁੜਨਾ ਇਹਨੇ ਜਿੱਤਾ ਸਾਹਿਬ ਕੋਈ ਆ ਟਰੈਕਟਰ ਦੇ
ਆਹ ਕਹੀ ਪਿੱਛੇ ਆ ਗਈ, ਠੀਕ ਹੈ, ਪਿੱਛੇ ਮੁਖਾੜ ਹੈ।
ਪਈ ਦੇ ਪਿੱਛੇ ਰੋਕ ਲਈ।
और क्या करो
ਆਹੋ
ਦੂਆ ਲਾਉਣਾ ਦੂਆ।
ਉਹ ਇਸ਼ਾਰਾ ਦੇ ਕੇ, ਇਸ਼ਾਰਾ ਦੇ ਕੇ।
ਹੈਗਾ ਜ਼ੋਰ।
ਅੱਤੜ ਲੱਗ ਗਈ, ਅੱਤੜ।
ਇੱਥੇ ਸਾਲੇ ਕਰ ਸਕਦਾ ਤੁਸੀਂ ਮਿੱਟੀ ਟਾਇਰ ਕਰਾਈ ਨਹੀਂ ਟਰੈਕਟਰ ਦਾ
ਅੱਤੜ ਬਹੁਤ ਲੱਗ ਗਈ ਆ ਦੇਖ, ਬਹੁਤ ਅੱਤੜ ਆ ਉਹਦੇ।
ਹੈ। ਗੇਰ ਤੇ ਬਹਿ ਗਿਆ ਸਾਲਾ,
ਹਾਂ ਲੈ
ਨਿਕਲਦਾ ਜਾਣਾ ਉਰੇ ਤਿੰਨ ਨਾਲ ਦੀ ਨੇ।
ਤਿੰਨਾਂ ਜਿਹੜਾ ਜਾਣਾ ਇਹ ਮੈਂ ਸਾਫ਼ ਕਰ।
ਉਹ ਕਹੀ ਲੈ ਤੁਸੀਂ ਕਹਿੰਦੇ ਖੋਲਦਾ ਤੁਹਾਨੂੰ ਕਹੀ ਜਾਂਦਾ, ਹਾਕ ਮਾਰੀ ਜਾਂਦਾ ਵੀ ਚੜਨ ਦੋ ਤਿੰਨ ਨਾਲੇ।
ਉਹ ਕਹੀ ਲਿਆਈ, ਕਹੀ ਆ।
ਤੁਸੀਂ ਸੁਣਦੇ ਤਾਂ ਹੈ ਨਹੀਂ, ਮੈਂ ਹਾਕਾਂ ਮਾਰੀ ਜਾਂਦਾ ਵੀ ਟਰੈਕਟਰ ਦੱਬਦੇ ਆ, ਤਿੰਨ ਨਾਲੇ ਚੜਨ ਦੋ। ਬਸ ਤੇ ਬਹਿ ਗਿਆ ਹੁਣ ਇਹ।
ਮੈਂ ਬੈਕ ਕਰ ਮਾੜਾ ਮੈਂ ਇਹਨੂੰ।
ਮੈਂ ਪੂਰਾ ਵਧਾ ਕੇ ਮੋੜ ਲੈਂਦਾ, ਖੋਲਣਾ ਨਹੀਂ ਦਾ।
ਉਹ ਖੋਲਣਾ ਨਹੀਂ ਤਾਂ ਹੈਗਾ।
ਆਹੋ, ਫਿਰ ਮੈਂ ਪੂਰਾ ਵਧਾ ਕੇ ਮੋੜ ਲੈਣਾ ਦਾ ਕਣਕ ਦੇ ਨੇੜੇ ਨੂੰ ਜਾ ਕੇ।
ਹੁਣ ਪਰਾਂ ਰੱਖਣਾ ਟਰੈਕਟਰ ਚੜੇ ਹੋਣਾ ਹੁਣ ਤਾਂ ਇਹਨੇ ਤਿੰਨ ਨਾਲ। ਆ ਪੱਕੇ ਚ ਆ ਗਿਆ ਨਾ ਗਾਹਾਂ, ਆ ਖੂੰਜਾ ਪੱਕਾ ਆ ਗਿਆ ਗਾਹਾਂ। ਉਹ ਮਸਕੇਨ ਕਰਕੇ ਬਹਿ ਗਿਆ, ਜੇ ਮਾੜਾ ਜਿਹਾ ਤੁਰ ਪਾਉਂਦੇ ਫੇਰ ਤੁਰ ਪਿਆ ਦਾ।
ਮੈਂ ਟਾਇਰ ਸਾਫ਼ ਕਰਦੀ ਮੜ ਜਾ ਬਸ।
ਗੈਲਾਂ ਵਾਲਾ ਟਰੈਕਟਰ ਇੱਧਰ ਬਣਾ ਲੈਣਾ, ਬਿੰਦਰ ਵਾਲਾ ਗਾਹਾਂ ਕੱਢ ਲੂਗੇ।
ਹਾਂ, ਇਹ ਦੇਖੋ। ਜਾ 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 ਜਾ, ਬਸ ਉਹ ਰੋਕ ਲੋ।